ਥੋੜੀ ਬਿਲਕੁਲ।
ਹੌਸਲਾ ਬੁਲੰਦ ਹੈ। ਅੱਛਾ, ਪਾਣੀ ਫਿਰ ਜੇ ਬਾਪੂ ਪਾਣੀ ਹੋਰ ਵੱਧ ਗਿਆ ਡੰਗਰਾਂ ਦਾ ਫਿਰ?
ਡੰਗਰਾਂ ਫਿਰ ਇੱਥੇ ਹੀ ਹੈ ਡੰਗਰ, ਹੁਣ ਕਿਆ ਕਰੀਏ।
ਨਹੀਂ, ਫਿਰ ਖੋਲਣੇ ਪੈਣੇ ਫਿਰ, ਕੋਈ ਹੱਲ ਤਾਂ ਹੈ ਨਹੀਂ ਹੋਰੀ ਤੋਂ ਇਲਾਵਾ।
ਹਾਂਜੀ,
ਚੌਹੀ ਪਾਸੇ ਪਾਣੀ ਹੈ,
ਇੱਧਰ ਹੀ ਪਾਣੀ ਹੈ ਜੀ।
ਬੈਕ ਸਾਈਡ ਦੀ ਪਾਣੀ ਹੈ।
ਹਾਂਜੀ
ਆ ਜਿਹੜਾ ਰਸਤਾ ਪਾਣੀ ਵਾਲਾ, ਦਰਿਆ ਦਾ ਪਾਣੀ ਹੈ।
ਹਾਂਜੀ ਹਾਂਜੀ, ਆਹ ਨਾਲ ਹੀ ਦਰਿਆ ਹੈ।
ਹੌਸਲੇ ਬਾਪੂ ਦੇ ਬੁਲੰਦ ਹੈ ਭਾਈ।
ਹਾਂਜੀ,
ਕੁਦਰਤੀ ਆਫਤ ਹੈ, ਹੁਣ ਕਰ ਵੀ ਕੁਝ ਨਹੀਂ ਸਕਦੇ ਐ।
ਮੈਂ ਪਹਿਲਾਂ ਜੇ ਇੱਥੇ ਰਿਹਾ ਜੀ, ਮੈਂ ਚਾਰ ਪੰਜ ਪਾਣੀ ਦੇਖ ਲਿਆ।
ਅੱਛਾ,
ਅਠਾਸੀ ਦਾ ਮੈਂ ਇੱਥੇ ਹੀ ਅਠਾਸੀ ਤੋਂ ਪਹਿਲਾਂ।
ਅਠਾਸੀ ਦੇ ਤੁਸੀਂ ਇੱਥੇ ਹੀ ਐ।
ਹਾਂ,
ਅਠਾਸੀ ਨਾਲੋਂ ਮਾਹੌਲ ਹੁਣ ਕਿੱਦਾਂ ਦਾ, ਜ਼ਿਆਦਾ ਮਾੜਾ ਹੈ ਜਾਂ ਚੰਗਾ ਹੈ ਹਜੇ?
ਹੁਣ ਅਠਾਸੀ ਦਾ ਆ ਜਿੱਥੇ ਖੜਾ ਨਾ ਜੀ ਰੇੜਾ, ਇਹਦੇ ਪਿੱਛੇ ਪਾਣੀ ਗਿਆ।
ਹਾਂਜੀ, ਅਠਾਸੀ 'ਚ
ਹਾਂਜੀ, ਮੇਰਾ ਬਾੜਾ ਪਾਣੀ ਨਹੀਂ ਚੜਿਆ।
ਬਾਣੇ ਨਹੀਂ ਚੜਿਆ।
ਤਿੰਨ ਚਾਰ ਵਾਰੀ ਪਾਣੀ ਆਇਆ, ਮੇਰਾ ਬਾੜੇ ਨਹੀਂ ਚੜਿਆ। ਜਿਹੜਾ ਪਰਾਰ ਪਾਣੀ ਆਇਆ ਨਾ, ਉਹ ਮੇਰਾ ਬਾੜੇ ਚੜਿਆ।
ਅੱਛਾ,
ਜਿਹੜਾ ਪਰਾਰ ਆਇਆ ਤਾ ਨਾ, ਇਹ ਇੱਥੇ ਇੱਕ ਉਂਗਲ ਥੱਲੇ ਰਹਿ ਗਿਆ ਤਾ।
ਲਗਭਗ ਇੱਥੇ ਪਹੁੰਚ ਗਿਆ ਤਾਂ ਪਾਣੀ
ਜਾਣੋ ਇਹ ਜਗ੍ਹਾ ਆ ਗਿਆ ਤਾ ਪਾਣੀ ਦਾ।
ਜਿਹੜਾ ਤੇ ਦੋ ਹਜ਼ਾਰ ਤੇਈ 'ਚ ਆਇਆ ਤਾਂ ਪਾਣੀ।
ਹਾਂਜੀ, ਜਿਹੜਾ ਹੁਣ ਤਿੰਨ ਸਾਲ ਹੋ ਗਏ, ਆ ਤੀਆ ਸਾਲ ਹੈ।
ਆ ਤੇਈ, ਦੋ ਹਜ਼ਾਰ ਦੋ ਹਜ਼ਾਰ ਤੇਈ 'ਚ।
ਹਾਂਜੀ, ਆ ਜਿਹੜੇ ਜਿੱਥੇ ਹੁਣ ਮੱਝਾਂ ਬੱਝੀਆਂ ਵਾ ਨਾ, ਜਿਹੜੇ ਇਹਦੇ ਉੱਪਰਲੇ ਕੜੇ ਆਏ ਤੇ ਉੱਪਰ ਪਾਣੀ।
ਆ ਜਾਓ ਮੱਝਾਂ ਵੱਲੋਂ ਆ ਜਾਓ।
ਹਾਂਜੀ, ਆ ਜਗ੍ਹਾ ਨਾ ਜਿਹੜੀ ਆਹ, ਇਹਦੇ ਆ ਕੜਿਆਂ 'ਤੇ ਇੱਕ ਇੱਕ ਗੱਠ ਉੱਪਰ ਪਾਣੀ।
ਹਾਂਜੀ, ਲਾਓ। ਅੱਛਾ
ਬਾਪੂ ਜੀ, ਜੇ ਪਾਣੀ ਵੱਧ ਜਾਂਦਾ ਇੱਥੇ, ਫਿਰ ਤੁਸੀਂ ਡੰਗਰਾਂ ਦਾ ਕੀ ਕਰੋ, ਕਿੱਥੇ ਲੈ ਕੇ ਜਾਓਗੇ?
ਹਾਂਜੀ, ਅਸੀਂ ਡੰਗਰ ਉੱਥੇ ਬੰਨ੍ਹ ਲਈਦੇ ਜੀ ਫਿਰ।
ਠੀਕ ਹੈ, ਤੇ ਫਿਰ ਤੁਸੀਂ ਰਾਤ ਨੂੰ ਜਾਗਦੇ ਰਹਿੰਦੇ ਹੋ ਬਾਪੂ ਜੀ ਸਾਰੇ ਜਣੇ ਬਾਰੀ ਬਾਰੀ ਕਰਕੇ?
ਹਾਂਜੀ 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 ਹਾਂਜੀ।
ਬਾਈ, ਇਹਨਾਂ ਦਾ ਪਹਿਰਾ ਲੱਗਿਆ ਹੋਇਆ, ਕਈ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਬਾਪੂ ਜੀ ਇੱਥੇ ਪਾਣੀ ਆਏ ਹੋਏ?
ਵਿਸ਼ਾਲ ਜੀ, ਇਹ ਬੜੀ ਮਤਲਬ
ਪਾਣੀ ਆਏ ਨੂੰ ਘੱਟੋ ਘੱਟ ਵੀ ਜੀ ਉੱਦਾਂ ਤਾਂ ਹੋ ਗਏ ਪੰਦਰਾਂ ਵੀਹ ਦਿਨ, ਜਾਣੋ ਇੱਥੇ
ਬੜੀ ਔਰ ਆਜ਼ਾਦ ਹੋਇਆਂ ਨੂੰ ਸੱਤਰ ਸਾਲ ਹੋ ਗਏ।
ਹਾਂ
ਜ਼ਿਆਦਾ ਆਏ ਨੂੰ
ਹੈਂ,
ਬਾਪੂ ਜੀ, ਉਹ ਅੰਦਰ ਨੂੰ ਚੱਲਦੇ ਆਪਾਂ, ਉੱਥੇ ਨੂੰ ਚੱਲਦੇ ਆ। ਜਾਓ, ਆ ਜਾਓ, ਆ ਜਾਓ।
ਚਾਰ ਪੰਜ ਦਿਨ ਹੋ ਗਏ।
ਦੇਖੋ, ਆਜ਼ਾਦ ਹੋਇਆਂ ਨੂੰ ਤਾਂ ਹੋ ਗਏ ਵੈਸੇ ਸਾਨੂੰ ਸੱਤਰ ਤੋਂ ਪਲੱਸ।
ਇਹ ਹਜੇ ਵੀ ਹਜੇ ਵੀ ਦੇਖ ਲਓ।
ਆ ਮੁਰਗੀਆਂ ਦਾ ਮੁਆਵਜ਼ਾ ਵੀ ਮਿਲਣਾ ਤੁਹਾਨੂੰ।
ਅੱਛਾ ਜੀ।
ਹਾਂ, ਸਾਡੇ ਸੀਐਮ ਸਾਡੇ ਸੀਐਮ ਸਾਹਿਬ ਨੇ ਕਿਹਾ ਕਿ ਮੁਰਗੀਆਂ ਭਾਈ ਅਸੀਂ ਇਹਨਾਂ ਨੂੰ ਮੁਆਵਜ਼ਾ ਦੇਵਾਂਗੇ, ਪਰ ਦੇਖੋ ਮਿਲਣਾ ਕਿ ਨਹੀਂ ਮਿਲਣਾ ਉਹ ਬਾਅਦ ਦੀ ਗੱਲ ਹੈ, ਕਿਹਾ ਵਾ ਸਾਨੂੰ ਜ਼ਰੂਰ ਹੈ।
ਆ ਮੁਰਗੀਆਂ ਵੀ ਹੈਗੀਆਂ।
ਹਾਂਜੀ, ਲਗਾ
ਸੋ
ਅੱਛਾ, ਹੁਣ ਜਿਹੜਾ ਰਾਸ਼ਨ ਆ ਤੁਸੀਂ ਪਹੁੰਚਾ ਦੇਣਾ ਅੱਗੇ ਅੱਗੇ?
ਹੈ।
ਅਸੀਂ ਰਾਸ਼ਨ ਲੈ ਕੇ ਆਏ ਬਾਪੂ ਜੀ, ਤੇ ਭਾਜੀ ਹੁਣੀ ਚਾਰਾ ਔਰ ਰਾਸ਼ਨ ਲੈ ਕੇ ਆਏ ਆ।
ਅੱਛਾ ਜੀ, ਅੱਛਾ ਜੀ।
ਇਹ ਹੁਣ ਤੁਸੀਂ ਇਹ ਦੱਸਣਾ ਵੀ ਸਾਡੇ ਜਾਣ ਦੀ ਲੋੜ ਆ ਜਾਂ ਤੁਸੀਂ ਅੱਗੇ ਪਹੁੰਚਾ ਦੋਗੇ?
ਨਹੀਂ ਜੀ, ਉਹ ਤਾਂ ਫਿਰ ਇੱਥੇ ਅੱਗੇ ਪਾਣੀ ਹੈ ਨਾ, ਇਸ ਪਾਣੀ ਨਹੀਂ ਟੱਪਣਾ ਇੱਥੇ।
ਉੱਥੇ ਵੀ ਸਾਨੂੰ ਟਰੈਕਟਰ ਵੀ ਨਹੀਂ ਜਾਊਗਾ,
ਉੱਥੇ ਟਰੈਕਟਰ ਵੀ ਨਹੀਂ ਜਾਣਾ, ਮੋਹਰੇ ਪਾਣੀ ਜ਼ਿਆਦਾ ਹੈ ਨਾ।
ਫਿਰ ਉਹ ਲੋਕਾਂ ਵਾਸਤੇ ਹਜੇ ਕੁਝ ਨਹੀਂ ਪਹੁੰਚਿਆ ਹੋਊਗਾ ਅੱਜ ਤੱਕ।
ਉਹਨਾਂ ਨੂੰ ਮੇਰਾ ਖਿਆਲ ਹੈ ਕੁਛ ਨਹੀਂ ਪੁੱਜਿਆ ਹੋਣਾ ਅਤੇ ਉਹਨਾਂ ਨੂੰ ਇਸੀ ਰਸਤੇ ਮਾਲ ਜਾਣਾ ਜੀ।
ਬਾਈ ਹੁਣ ਮੈਂ ਇੱਕ ਗੱਲ ਕਰਨੀ
ਹਾਂਜੀ
ਤੇ ਇੱਕ ਸੋਚਣ ਵਾਲੀ ਗੱਲ ਹੈ ਵਿਸ਼ਾਲ ਜੀ। ਇੱਕ ਪਾਸਾ ਤਾਂ ਅਸੀਂ ਬੋਰੀਆਂ ਨਾਲ ਕੱਪੜੇ ਲਪੇਟਦੇ ਫਿਰਦੇ ਹਾਂ, ਠੀਕ ਹੈ ਜੀ, ਮਾਰ ਤੇਰੇ ਦੀ ਕੁੱਟ ਤੇ ਲਿਬੜੇ ਵੇ ਸਭ ਕੁਝ ਲਿਬੜਿਆ ਵਾ ਸੀ, ਆਹ ਕਰਤਾ ਉਹ ਕਰਤਾ, ਉਹ ਆਹ ਕਿਹਨੇ ਬਚਾਣੇ ਆ? ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ, ਜਿਨ੍ਹਾਂ ਨੇ ਤੁਹਾਡਾ ਕੁਛ ਇੰਨਾ ਕੀਤਾ, ਇਹ ਲੋਕ ਕਿਹਨੇ ਦੇਖਣੇ? ਇਹ ਬਿਲਕੁਲ ਇਹ ਬਿਲਕੁਲ ਗਰਾਊਂਡ ਜ਼ੀਰੋ ਦੀ ਰਿਪੋਰਟ ਹੈ ਇਹ, ਬਿਲਕੁਲ। ਇਹ ਸਲਾਮ ਹੈ ਵਿਸ਼ਾਲ ਜੀ ਨੂੰ ਤੇ ਆ ਵੀਰ ਜੀ ਅਨੰਦਪੁਰ ਸਾਹਿਬ ਤੋਂ, ਜਿਨ੍ਹਾਂ ਨੇ ਇੰਨਾ ਮਤਲਬ ਸੋਚਿਆ ਜਾਂ ਰਾਸ਼ਨ ਦਾ ਜਾਂ
ਨਾਲੇ ਵੱਡੀ ਵੱਡੀ ਗੱਲ ਇਹ ਹੈ, ਇਹ ਮਾਹੌਲ ਇਹੋ ਜਿਹਾ ਹੈ, ਆਫਤ ਇਹੋ ਜਿਹੀ ਹੈ, ਇਹਦੇ 'ਚ ਪਾਰਟੀਬਾਜ਼ੀ ਦਾ ਕੋਈ ਰੋਲ ਨਹੀਂ ਹੈ।
ਨਾ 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 ਨਾ
ਇਹ ਇਹ ਸੇਵਾ ਇੱਕ ਜੇ ਬਾਅਦ ਦੇ ਵਿੱਚ ਕਈ ਹੁੰਦੇ ਆ ਜਿਹੜੇ ਫੇਸਬੁੱਕ ਵਿਦਵਾਨ ਅੱਜ ਕੱਲ੍ਹ ਬਹੁਤ ਬਣ ਗਏ ਵੇ, ਇਹ ਇਹ ਇਨਸਾਨੀਅਤ ਦੀ ਸੇਵਾ ਹੈ।
ਹਾਂ, ਬਹੁਤ ਬੈਠੇ, ਬਹੁਤ ਬੈਠੇ।
ਔਰ ਇਹ ਅਸੀਂ ਉੱਥੇ ਪੁੱਜ ਰਹੇ ਜਿੱਥੇ ਨਾ ਸਰਕਾਰ ਪੁੱਜ ਰਹੀ, ਨਾ ਪ੍ਰਸ਼ਾਸਨ ਪੁੱਜ ਰਿਹਾ।
ਬਿਲਕੁਲ ਬਿਲਕੁਲ ਜੀ, ਬੜੀ ਗੱਲ ਹੈ ਇਹ। ਇਹ ਸਾਡਾ ਕੋਈ ਕਿਸੇ ਪਾਰਟੀ ਨਾਲ ਪਾਰਟੀਬਾਜ਼ੀ ਕਰਾਂਗੇ ਬਾਅਦ ਚ, ਜਦੋਂ ਇਹ ਆਫਤ ਟੁੱਟ ਜਾਣੀ ਉਸ ਤੋਂ ਬਾਅਦ ਹੋਣਗੇ ਕਾਂਗਰਸੀ, ਬੀਜੇਪੀ, ਅਕਾਲੀ, ਝਾੜੂ, ਉਹ ਤੋਂ ਬਾਅਦ ਦੀ ਗੱਲ ਹੈ। ਪਰ ਹੁਣ ਜਿਹੜੀ ਗੱਲ ਹੈ ਉਹ ਗੱਲ ਇਹ ਹੈ ਕਰ ਸੋਚਣ ਵਾਲੀ।
ਇਹਦਾ ਸਮਾਨ ਹੈ। ਓ ਹੋ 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 ਹੋ, ਦੇਖਿਆ ਨਹੀਂ।
ਕਰੰਟ ਹੋਣਾ ਓਏ ਕੱਟੀ।
ਉਹ ਬੰਦ ਕਰ ਦੇ, ਪਿੱਛੋਂ ਬੰਦ ਕਰ ਦੇ।
ਰੋਟੀ
ਲਾਈਟ ਵਾਲੀ ਤਾਰ ਹੈ ਨਾ, ਇਹਨੂੰ ਦੇਖੀ।
ਹਾਂ ਭਾਈ, ਆਹ ਬੋਲਣਾ ਮਾੜਾ ਜਿਹਾ ਤੁਸੀਂ।
ਇਹ ਵੀ ਭਰਾ ਦਾ ਬਾੜਾ ਸਾਡੇ ਅਜੇ ਵੀਰ ਦਾ।
ਸਮਾਨ ਨੂੰ ਲਾਓ ਹੱਥ।
ਆਂਦਿਆਂ ਨੂੰ ਪਹਿਲਾਂ ਭਰਾ ਨੇ ਚਾਹ ਪਿਲਾਤੀ, ਨੁਕਸਾਨ ਬਾਅਦ ਦੀ ਗੱਲ ਹੈ, ਪਰ ਹੌਸਲੇ ਬੁਲੰਦ ਆ ਇਹਦੇ ਹੌਸਲੇ। ਜਿਹੜਾ ਚਿਹਰਾ ਨਾ ਹੈ ਤਾਂ ਇਹ ਮੁਸਕਰਾਉਂਦਾ ਤਾਂ ਹੈਗਾ ਉਪਰੇ ਦਿਲ ਨਾਲ, ਪਰ ਚਲੋ ਨੁਕਸਾਨ ਤਾਂ ਨੁਕਸਾਨ ਹੀ ਹੈ, ਚਾਹੇ ਥੋੜ੍ਹਾ ਚਾਹੇ ਬਹੁਤਾ। ਇਹ ਵੀਰ ਸਾਡੇ ਕਮਲਪ੍ਰੀਤ ਦੀ ਟੀਮ ਹੈ ਸਾਰੀ। ਚਾਹ ਪੀਓ ਭਾਜੀ।